ਇਹ ਹੈ ਵੀ ਸਭ ਨੂੰ ਸੁੱਖ ਭਰਿਆ ਸਾਲ ਬਤੀਤ ਹੋਵੇ, ਸਾਕ ਸੰਬੰਧੀ ਸਰਬੱਤ ਦਾ ਭਲਾ ਜੀ।
ਵੱਡੀ ਗੱਲ ਹੈ। ਸਰਬੱਤ ਦਾ ਭਲਾ, ਖਾਲਸਾ ਮੰਗਦਾ ਕਿਆ?
ਹਾਂਜੀ ਹਾਂਜੀ।
ਸੁਖਮੀਤ।
ਸੁਖਮੀਤ ਸਿੰਘ, ਪੂਰਾ ਨਾਮ ਬੋਲੀਦਾ ਹੁੰਦਾ ਨਾ, ਸੁਖਮੀਤ ਸਿੰਘ। ਤੁਹਾਡਾ ਨਾਮ?
ਅਨੁਪ੍ਰੀਤ ਕੌਰ।
ਸੁੰਦਰ ਲਾਲ ਹੈ ਜੀ ਮੇਰਾ।
ਹੈ ਜੀ?
ਸੁੰਦਰ ਲਾਲ।
ਠੀਕ ਹੈ। ਵੈਸੇ ਬੇਸਿਕਲੀ ਕਿੱਥੇ ਦੇ ਰਹਿਣ ਵਾਲੇ ਹੋ?
ਬੇਸਿਕਲੀ ਅਸੀਂ ਯੂਪੀ ਤੋਂ ਹਾਂ ਜੀ।
ਯੂਪੀ ਤੋਂ ਰਹਿੰਦੇ ਨੇ।
ਇੱਥੇ ਤਾਂ 30-35 ਸਾਲ ਹੋ ਗਏ ਸਾਨੂੰ।
ਅੱਛਾ, ਮਤਲਬ ਫਿਰ ਕੀ ਨਾਮ ਹੈ ਜੀ ਤੁਹਾਡਾ?
ਅਨਿਕੇਤ।
ਤੁਹਾਡਾ ਜੀ?
ਬਿੱਟੂ ਜੀ।
ਵਿਦਿਆ ਦਾ ਦਾਨ ਬਖਸ਼ਿਓ।
ਵਧੀਆ ਵਧੀਆ ਹਨਾ।
ਮਨਜੋਤ ਸਿੰਘ।
ਹੈ ਜੀ?
ਮਨਜੋਤ ਸਿੰਘ।
ਮਨਜੋਤ ਸਿੰਘ, ਇੰਨਾ ਸੋਹਣਾ ਨਾਮ ਆ, ਤੁਸੀਂ ਹੌਲੀ ਹੌਲੀ ਬੋਲਦੇ ਹੋ। ਸਰਦਾਰ ਮਨਜੋਤ ਸਿੰਘ।
ਮਨਜੋਤ ਸਿੰਘ।
ਹਾਂ।
ਇਹ ਕਮਜ਼ੋਰੀ ਪਿੱਛੋਂ ਖਾਣ ਪੀਣ ਦੇ ਹਾਂਜੀ।
ਵੀ ਖਾਂਦੇ ਪੀਂਦੇ ਨਹੀਂ ਹਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਮੌਕੇ ਖੜ੍ਹੇ ਹਾਂ ਅਸੀਂ ਖਾਲਸੇ ਦੀ ਜਨਮ ਭੂਮੀ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ, ਜਿੱਥੇ ਕਿ ਅੱਜ ਅੰਗਰੇਜ਼ੀ ਮਹੀਨੇ ਦੇ ਅਨੁਸਾਰ ਨਵਾਂ ਸਾਲ ਸ਼ੁਰੂ ਹੋਣ ਜਾ ਰਿਹਾ। ਹਾਲਾਂਕਿ ਦੇਸੀ ਮਹੀਨੇ ਦੇ ਅਨੁਸਾਰ ਅਤੇ ਸਿੱਖਾਂ ਦਾ ਜੋ ਨਵਾਂ ਸਾਲ ਹੈ ਉਹ ਅੰਗਰੇਜ਼ੀ ਮਹੀਨੇ ਦੇ ਹਿਸਾਬ ਦੇ ਨਾਲ ਅਪ੍ਰੈਲ ਦੇ ਵਿੱਚ ਸ਼ੁਰੂ ਹੁੰਦਾ ਹੈ। ਅਤੇ ਅੱਜ ਕਾਫੀ ਦੂਰੋਂ ਦੂਰੋਂ ਸੰਗਤ ਇੱਥੇ ਨਤਮਸਤਕ ਹੋਣ ਦੇ ਲਈ ਆ ਰਹੀ ਹੈ। ਜੋ ਨਵੇਂ ਸਾਲ ਦੀ ਸ਼ੁਰੂਆਤ ਹੋ ਰਹੀ ਹੈ, ਉਸ ਦੇ ਲਈ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈਣ ਦੇ ਲਈ ਸੰਗਤ ਪਹੁੰਚ ਰਹੀ ਹੈ। ਪਰ ਸਿੱਖ ਇਤਿਹਾਸ ਦੇ ਵਿੱਚ ਵੀ ਅੱਜ ਦਾ ਯਾਨੀ ਕਿ 1 ਜਨਵਰੀ ਦਾ ਕਾਫੀ ਅਹਿਮ ਸਥਾਨ ਹੈ, ਅਹਿਮ ਯੋਗਦਾਨ ਹੈ। ਜੇ ਸਿੱਖ ਇਤਿਹਾਸ ਦੇ ਵਿੱਚ ਅੱਜ ਦੇ ਦਿਨ ਦੀ ਅਹਿਮੀਅਤ ਦੀ ਗੱਲ ਕਰੀਏ ਤਾਂ ਅੱਜ ਦੇ ਦਿਨ ਭਾਈ ਟੋਡਰਮਲ ਜੀ ਨੇ ਜੋ ਸਾਹਿਬਜ਼ਾਦੇ ਸੀ, ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਮਾਤਾ ਜਗਤ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਸੰਸਕਾਰ ਤੋਂ ਬਾਅਦ ਉਹਨਾਂ ਦੀਆਂ ਅਸਥੀਆਂ ਨੂੰ ਆਪਣੇ ਪਿੰਡ ਜੋ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਸਥਿਤ ਹੈ ਉੱਥੇ ਭੇਜਿਆ ਸੀ, ਜਿੱਥੇ ਕਿ ਅੱਜ ਵੀ ਸਵੈਮਾਨ ਹਨ। ਅਤੇ ਉੱਥੇ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਵੀ ਅੱਜ ਜਨਮ ਦਿਹਾੜਾ ਹੈ, ਜਿਨ੍ਹਾਂ ਨੇ ਕਿ ਸਿੱਖ ਦੇ ਇਤਿਹਾਸ ਦੇ ਵਿੱਚ ਅਹਿਮ ਯੋਗਦਾਨ ਪਾਇਆ ਹੈ। ਸਿੱਖ ਜੰਗਾਂ ਹੋਣ, ਮੁਲਤਾਨ ਨੂੰ ਜਿੱਤਣ ਦੀ ਗੱਲ ਹੋਵੇ ਜਾਂ ਫਿਰ ਸਖਤ ਫੈਸਲੇ ਲੈਣ ਦੀ, ਹਮੇਸ਼ਾ ਸਿੱਖ ਕੌਮ ਦੇ ਹੱਕ ਦੇ ਵਿੱਚ ਫੈਸਲੇ ਲੈਣ ਦੀ ਗੱਲ ਹੋਵੇ, ਇੱਥੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਇੱਕ ਦਰਖਤ ਨਾਲ ਬੰਨ੍ਹ ਕੇ ਕੋੜੇ ਮਾਰਨ ਦੀ ਸਜ਼ਾ ਦਿੱਤੀ ਗਈ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦੁਆਰਾ ਇੱਕ ਗਲਤੀ ਕੀਤੀ ਗਈ ਸੀ। ਸੋ ਦੇਖਦੇ ਹਾਂ ਕਿ ਸੰਗਤ ਅੱਜ ਦੇ ਜੋ ਇਤਿਹਾਸਕ ਦਿਨ ਹੈ ਉਸ ਦੇ ਬਾਰੇ ਕਿੰਨਾ ਕੁ ਜਾਣਦੀ ਹੈ ਅਤੇ ਹੋਰ ਕੀ ਕੀ ਉਹਨਾਂ ਦੇ ਸੁਪਨੇ ਨੇ, ਕੀ ਕੀ ਆਸ਼ੀਰਵਾਦ ਦੇ ਵਿੱਚ ਗੁਰੂ ਸਾਹਿਬ ਅੱਗੇ ਉਹਨਾਂ ਦੇ ਅਰਦਾਸ ਬੇਨਤੀਆਂ ਕੀਤੀਆਂ ਨੇ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਅਤੇ ਇਸ ਤਰ੍ਹਾਂ ਦੇ ਉਪਰਾਲੇ ਅੱਗੇ ਵੀ ਦੇਖਦੇ ਰਹਿਣ ਦੇ ਲਈ Unlimited Gyan ਦੇ ਨਾਲ ਬਣੇ ਰਹਿਣਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਸਰਦਾਰ ਜੀ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਗੁਰਚਰਨ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਨੰਦਪੁਰ ਸਾਹਿਬ, ਲੋਧੀਪੁਰ ਵਿਲੇਜ।
ਠੀਕ ਹੈ, ਟੇਕ ਆਂਦੇ ਜੀ ਮੱਥਾ ਨਤਮਸਤਕ ਹੋ ਕੇ?
ਹਾਂਜੀ ਹਾਂਜੀ ਹਾਂਜੀ, ਨਵੇਂ ਸਾਲ ਦਾ ਜੀ ਮੁਬਾਰਕਾਂ ਜੀ, ਲੱਖ ਲੱਖ ਵਧਾਈਆਂ ਜੀ।
ਠੀਕ ਠੀਕ ਹੈ। ਠੀਕ, ਤੁਹਾਨੂੰ ਵੀ ਅੱਜ ਅੰਗਰੇਜ਼ੀ ਮਹੀਨੇ ਦੇ ਹਿਸਾਬ ਦੇ ਨਾਲ ਨਵਾਂ ਸਾਲ ਸ਼ੁਰੂ ਹੋਇਆ, ਤੇ ਵੈਸੇ ਤਾਂ ਦੇਸੀ ਤਾਂ ਹਜੇ ਅਪ੍ਰੈਲ 'ਚ ਹੀ ਸ਼ੁਰੂ ਹੋਊਗਾ ਆਪਣਾ।
ਹਾਂਜੀ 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 ਹਾਂਜੀ।
ਤੇ ਕੀ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀਆਂ ਕੀਤੀਆਂ, ਕੋਈ ਨਵਾਂ ਸ਼ੁਰੂ ਕਰਨਾ ਹੋਵੇ?
ਨਵਾਂ ਸ਼ੁਰੂ ਜੀ ਇਹ ਹੈ ਵੀ ਸਭ ਨੂੰ ਸੁੱਖ ਭਰਿਆ ਸਭ ਸਾਲ ਬਤੀਤ ਹੋਵੇ, ਸੋ ਸਾਖ ਸੰਬੰਧੀ ਸਰਬੱਤ ਦਾ ਭਲਾ ਜੀ।
ਸਭ ਤੋਂ ਵੱਡੀ ਗੱਲ ਹੈ ਸਰਬੱਤ ਦਾ ਭਲਾ ਖਾਲਸਾ ਮੰਗਦਾ ਹਮੇਸ਼ਾ।
ਹਾਂਜੀ ਹਾਂਜੀ, ਤੇ ਚੜ੍ਹਦੀ ਕਲਾ ਚ ਰਹਿਣ ਜੀ।
ਠੀਕ ਹੈ। ਤੇ ਹਾਂਜੀ, ਤੇ ਅੱਜ ਦੇ ਦਿਨ ਦਾ ਸਿੱਖ ਇਤਿਹਾਸ ਦੇ ਵਿੱਚ ਵੀ ਮਹੱਤਵ ਆ, ਉਹ ਤੁਹਾਨੂੰ ਪਤਾ ਕਿ ਅੱਜ ਦੇ ਦਿਨ ਦਾ ਇਤਿਹਾਸਕ ਮਹੱਤਵ ਕੀ ਹੈ ਜੀ?
ਹਾਂਜੀ, ਇਤਿਹਾਸ ਬਾਰੇ ਜੀ।
ਚਲੋ ਅਸੀਂ ਦੱਸ ਦਿੰਦੇ, ਕਈ ਵਾਰ ਦਿਮਾਗ 'ਚੋਂ ਵਿਸਰ ਜਾਂਦੀ ਹੈ ਗੱਲ।
ਹਾਂਜੀ,
ਅੱਜ ਦੇ ਦਿਨ ਦੀਵਾਨ ਟੋਡਰਮਲ ਜੀ ਨੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਨੇ ਸੰਸਕਾਰ ਤੋਂ ਬਾਅਦ ਉਹਨਾਂ ਦੀ ਅਸਥੀਆਂ ਆਪਣੇ ਜੋ ਜੱਦੀ ਪਿੰਡ ਆ ਉਹਨਾਂ ਦਾ ਉੱਥੇ ਭੇਜੀਆਂ ਸੀ, ਜਿੱਥੇ ਹੁਣ ਵੀ ਮੌਜੂਦ ਨੇ।
ਜ਼ੋਰਾਵਰ ਫਤਿਹ ਸਿੰਘ ਨੂੰ ਜੀ, ਜੱਦੀ ਪਿੰਡ ਠੀਕ ਹੈ, ਸੰਗਰੂਰ ਚ, ਸੰਗਰੂਰ।
ਤੇ ਹਾਂਜੀ, ਸੰਗਰੂਰ ਜ਼ਿਲ੍ਹੇ 'ਚ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਉਸ ਤੋਂ ਇਲਾਵਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਦਾ ਵੀ ਅੱਜ ਜਨਮ ਦਿਹਾੜਾ ਜੀ।
ਹਾਂ, ਠੀਕ ਹੈ ਜੀ, ਸਤਿ ਬਚਨ ਜੀ।
ਠੀਕ ਹੈ। ਸੋ ਤੁਹਾਨੂੰ ਅੱਜ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਤੇ ਭਾਗਾਂ ਭਰਿਆ ਤੇ ਚੜ੍ਹਦੀ ਕਲਾ ਵਾਲਾ ਹੋਵੇ ਤੁਹਾਡੇ ਲਈ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਬੱਚੇ?
ਸੁਖਮੀਤ।
ਹੈ ਕਿਆ?
ਸੁਖਮੀਤ। ਸੁਖਮੀਤ।
ਸੁਖਮੀਤ ਸਿੰਘ, ਪੂਰਾ ਨਾਮ ਬੋਲੀਦਾ ਹੁੰਦਾ ਨਾ, ਸੁਖਮੀਤ ਸਿੰਘ।
ਸਿੰਘ।
ਤੁਹਾਡਾ ਨਾਮ?
ਅਨੁਪ੍ਰੀਤ ਕੌਰ।
ਠੀਕ ਹੈ। ਕਿੱਥੋਂ ਆਏ ਹੋ ਤੁਸੀਂ?
ਇੱਥੇ ਲੋਕਲ ਹੈ ਜੀ।
ਹੋਲੀ ਸਿਟੀ ਦਾ।
ਹੈਂ ਜੀ?
ਹੋਲੀ ਸਿਟੀ।
ਇੱਧਰ ਨਾਲ ਖੜੋ ਨਾ, ਦੀਦੀ ਦੇ ਨਾਲ ਖੜੋ, ਤੁਸੀਂ ਅਲੱਗ ਅਲੱਗ ਖੜੇ ਹੋ। ਕਿੱਥੋਂ ਆਏ ਹੋ?
ਦਾਵਤ ਪੈਲੇਸ ਕੋਲ।
ਇੱਥੇ ਅਨੰਦਪੁਰ ਸਾਹਿਬ ਰਹਿੰਦੇ ਹੋ? ਠੀਕ ਹੈ।
ਯੈਸ, ਲੋਕਲ।
ਮੱਥਾ ਟੇਕਣ ਲਈ ਆਏ ਹੋ?
ਯੈਸ।
ਕੀ ਮੰਗਣਾ ਗੁਰੂ ਸਾਹਿਬ ਤੋਂ ਮੱਥਾ ਟੇਕ ਕੇ?
ਮੰਗਣਾ ਪੜ੍ਹਾਈ 'ਚ ਬਹੁਤ ਗਿਆਨ ਆਵੇ।
ਠੀਕ ਹੈ।
ਹੋਰ ਸਾਰੇ ਵਧੀਆ ਰਹਿਣ ਘਰ 'ਚ।
ਠੀਕ ਹੈ। ਜ਼ਿਆਦਾ ਜ਼ਿਆਦਾ ਪੜ੍ਹਾਈ ਆਵੇ ਨਾ। ਤੁਸੀਂ ਕੀ ਮੰਗਣਾ, ਕੀ ਲੈਣਾ ਨਵੇਂ ਸਾਲ ਚ ਹੁਣ ਗੁਰੂ ਸਾਹਿਬ ਤੋਂ? ਹੈ?
ਦੱਸ ਦੇ।
ਚੰਗਾ। ਤੁਹਾਡਾ ਕੀ ਨਾਮ ਹੈ ਜੀ?
ਸੁੰਦਰ ਲਾਲ ਹੈ ਜੀ ਮੇਰਾ।
ਹੈ ਜੀ?
ਸੁੰਦਰ ਲਾਲ।
ਠੀਕ ਹੈ। ਵੈਸੇ ਬੇਸਿਕਲੀ ਕਿੱਥੇ ਦੇ ਰਹਿਣ ਵਾਲੇ ਹੋ?
ਬੇਸਿਕਲੀ ਅਸੀਂ ਯੂਪੀ ਤੋਂ ਹੈ ਜੀ।
ਯੂਪੀ ਤੋਂ। ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ ਨੂੰ?
ਹਾਂਜੀ, ਇੱਥੇ ਤਾਂ 30-35 ਸਾਲ ਹੋ ਗਏ ਸਾਨੂੰ ਰਹਿੰਦੇ।
ਅੱਛਾ, ਮਤਲਬ ਫਿਰ ਤਾਂ ਜ਼ਿੰਦਗੀ ਇੱਥੇ ਹੀ ਲੰਘ ਗਈ।
ਹਾਂਜੀ, ਇੱਥੇ ਹੀ ਹੋ ਗਏ ਜੀ।
ਹਰੇਕ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ ਜੀ।
ਠੀਕ ਹੈ।
ਉੱਦਾਂ ਵੀ ਆਪਾਂ ਆਈਦਾ ਹਰ ਵਾਰੀ ਅਤੇ ਪ੍ਰੋਗਰਾਮ ਵੀ ਹੁੰਦਾ ਹੈ ਗੁਰਦੁਆਰੇ।
ਠੀਕ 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 ਹੈ। ਉਹ 2024 ਕਿਵੇਂ ਰਿਹਾ ਫਿਰ?
ਵਧੀਆ ਰਿਹਾ ਸਰ, ਬਹੁਤ ਵਧੀਆ।
ਅੱਛਾ, ਮਿਲਿਆ ਜੁਲਿਆ ਰਿਹਾ ਗਾ, ਵਧੀਆ ਰਿਹਾ ਗਾ?
ਹਾਂਜੀ। ਹਾਂ, ਵਧੀਆ ਰਿਹਾ ਜੀ, ਬਹੁਤ ਅੱਛਾ ਰਿਹਾ।
ਠੀਕ ਠੀਕ ਹੈ, ਬਹੁਤ ਅੱਛਾ ਰਿਹਾ।
ਹਾਂਜੀ ਹਾਂਜੀ।
ਵਧੀਆ ਗੱਲ ਹੈ। ਤੇ ਤੁਹਾਨੂੰ ਪਤਾ ਕਿ ਅੱਜ ਇਤਿਹਾਸਕ ਮਹੱਤਵ ਵੀ ਹੈ ਸਿੱਖ ਧਰਮ ਦੇ ਵਿੱਚ, ਜੋ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ ਸੀ ਤੇ ਮਾਤਾ ਗੁਜਰ ਕੌਰ ਜੀ, ਪਤਾ ਉਹਨਾਂ ਬਾਰੇ? ਸ਼ਹੀਦੀ ਦਿਹਾੜੇ ਲੰਘੇ ਨੇ।
ਹਾਂਜੀ, ਪਤਾ ਹੈ ਜੀ। ਹਾਂਜੀ, ਪਤਾ ਹੈ ਜੀ।
ਉਹਨਾਂ ਦੇ ਸੰਸਕਾਰ ਤੋਂ ਬਾਅਦ ਜੋ ਉਹਨਾਂ ਦੀਆਂ ਹਸਤੀਆਂ ਸੀ, ਉਹ ਦੀਵਾਨ ਟੋਡਰਮਲ ਜੀ ਨੇ ਜਿਨ੍ਹਾਂ ਨੇ ਸੰਸਕਾਰ ਕਰਾਇਆ ਸੀ, ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਸੀ ਫਤਿਹਗੜ੍ਹ ਸਾਹਿਬ ਵਿਖੇ ਸਿੱਕੇ ਸੋਨੇ ਦੇ ਖੜ੍ਹੇ ਕਰਕੇ, ਉਹਨਾਂ ਦੀ ਅਸਥੀਆਂ ਆਪਣੇ ਪਿੰਡ ਭੇਜੀਆਂ ਸੀ, ਜਿੱਥੇ ਵੀ ਹੁਣ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਨੇ।
ਹਾਂਜੀ ਹਾਂਜੀ।
ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨੇ ਅਕਾਲੀ ਬਾਬਾ ਫੂਲਾ ਸਿੰਘ ਜੀ, ਉਹਨਾਂ ਦਾ ਵੀ ਜਨਮ ਦਿਹਾੜਾ। ਤੇ ਵੈਸੇ ਸਿੱਖ ਧਰਮ ਦੇ ਵਿੱਚ ਜੋ ਨਵਾਂ ਸਾਲ ਹੈ ਉਹ ਅਪ੍ਰੈਲ ਮਹੀਨੇ ਤੋਂ ਸ਼ੁਰੂ ਹੁੰਦਾ, ਤਕਰੀਬਨ ਅਪ੍ਰੈਲ ਦੇ ਵਿੱਚ ਜਾ ਕੇ, ਇਹ ਅੰਗਰੇਜ਼ੀ ਮਹੀਨੇ ਦੇ ਅਨੁਸਾਰ ਆ ਨਵਾਂ ਸਾਲ।
ਅੱਛਾ ਜੀ। ਅੱਛਾ ਜੀ।
ਚਲੋ ਹੋ ਜੀ ਨਤਮਸਤਕ ਜੀ, ਨਵੇਂ ਸਾਲ ਦੀਆਂ ਮੁਬਾਰਕਾਂ ਜੀ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਜੀ ਨਵੇਂ ਸਾਲ ਦੀ ਵਧਾਈ।
ਇੱਥੋਂ ਹੀ ਹੋ, ਲੋਕਲ ਹੀ ਜੀ?
ਹਾਂਜੀ, ਅਨੰਦਪੁਰ ਸਾਹਿਬ ਦੇ ਹਾਂਜੀ।
ਠੀਕ ਹੈ, ਠੀਕ ਹੈ। ਤੇ ਅੱਜ ਇਤਿਹਾਸਕ ਮਹੱਤਵ ਵੀ ਹੈ ਜੀ ਅੱਜ ਦੇ ਦਿਨ ਦਾ ਆਪਣੇ ਸਿੱਖ ਧਰਮ ਦੇ ਵਿੱਚ, ਪਤਾ ਤੁਹਾਨੂੰ ਉਹਦੇ ਬਾਰੇ ਗਿਆਨ ਹੈ?
ਨਹੀਂ, ਮੈਨੂੰ ਨਹੀਂ ਪਤਾ ਜੀ।
ਚਲੋ ਕਈ ਵਾਰ ਵਿਸਰ ਵੀ ਜਾਂਦਾ, ਮੈਂ ਤੁਹਾਨੂੰ ਵੈਸੇ ਦੱਸ ਦਿੰਦਾ।
ਹਾਂਜੀ।
ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਜਗਤ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਤੋਂ ਬਾਅਦ ਉਹਨਾਂ ਦੀਆਂ ਅਸਥੀਆਂ ਦੀਵਾਨ ਟੋਡਰਮਲ ਜੀ ਨੇ ਆਪਣੇ ਪਿੰਡ ਭੇਜੀਆਂ ਸੀ, ਜਿੱਥੇ ਗੁਰਦੁਆਰਾ ਸਾਹਿਬ ਮੌਜੂਦ ਹੈ।
ਅੱਛਾ ਜੀ।
ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਦਾ ਵੀ ਜਨਮ ਦਿਹਾੜਾ ਜੀ ਅੱਜ। ਠੀਕ, ਤੇ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਨਵੇਂ ਸਾਲ ਦੀਆਂ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵੈਸੇ ਆਪਣਾ ਤਾਂ ਅਪ੍ਰੈਲ 'ਚ ਸ਼ੁਰੂ ਹੋਣਾ ਗਾ, ਅੰਗਰੇਜ਼ੀ ਮਹੀਨੇ ਤੋਂ, ਪਰ ਹੁਣ ਅੰਗਰੇਜ਼ੀ ਮਹੀਨੇ ਹਿਸਾਬ ਨਾਲ ਚੱਲਦੇ।
ਤੁਹਾਨੂੰ ਹਾਂਜੀ ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਅਨਿਕੇਤ।
ਤੁਹਾਡਾ ਜੀ?
ਬਿੱਟੂ ਜੀ।
ਪੂਰਾ ਨਾਮ ਬਿੱਟੂ ਜੀ ਹੈ?
ਹਾਂਜੀ, ਬਿੱਟੂ।
ਪੱਕਾ ਨਾਮ ਵੀ ਹੈ?
ਪੱਕਾ।
ਠੀਕ ਹੈ। ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਪਾਣੀਪਤ, ਹਰਿਆਣਾ।
ਠੀਕ ਹੈ। ਅੱਜ ਇੱਧਰ ਆ ਜਾਓ ਤੁਸੀਂ, ਨਾਲ ਆ ਜਾਓ। ਅੱਜ ਇਹ ਮੱਥਾ ਟੇਕਣ ਲਈ ਆਏ ਹੋ?
ਹਾਂਜੀ।
ਠੀਕ ਹੈ। ਪਹਿਲਾਂ ਹੋਰ ਕਿਤੇ ਵੀ ਜਾ ਕੇ ਆਏ ਹੋ, ਇੱਥੋਂ ਹੀ ਆਏ ਹੋ?
ਨਹੀਂ, ਇੱਥੇ ਆਇਆ ਜੀ ਪਹਿਲੇ।
ਠੀਕ ਹੈ। ਰਾਤ ਆਏ ਸੀ ਕਿ ਹੁਣ ਆਏ ਹੋ?
ਹੁਣ ਆਇਆ ਸਵੇਰੇ ਵਾਲੀ ਟ੍ਰੇਨ ਤੇ।
ਠੀਕ ਹੈ, ਠੀਕ ਹੈ। ਕੀ ਕੀ ਮੰਗਣ ਜਾ ਰਹੇ ਹੋ ਗੁਰੂ ਸਾਹਿਬ ਤੋਂ ਫਿਰ ਨਵੇਂ ਸਾਲ ਲਈ?
ਬਸ ਬਸ ਸਭ ਦਿੱਤਾ ਹੈ ਜੀ, ਬਾਕੀ ਠੀਕ ਹੈ, ਸੁੱਖ ਸ਼ਾਂਤੀ ਵਰਤੇ, ਹੋਰ ਕੀ।
ਠੀਕ ਹੈ, ਠੀਕ ਹੈ। ਤੇ ਕਿਵੇਂ ਦਾ ਰਿਹਾ 2024?
ਪਰਿਵਾਰ ਚ ਬਸ ਠੀਕ ਰਿਹਾ ਜੀ, ਹੁਣ 2025 ਮੰਗਣਾ ਹੈ।
ਹਾਂ, ਨਹੀਂ ਚਲੋ ਉਹ ਤਾਂ ਵੀ ਫਿਰ ਵੀ ਚੰਗਾ ਰਿਹਾ, ਮਾੜਾ ਰਿਹਾ?
ਹਾਂ, ਬਸ ਠੀਕ ਰਿਹਾ ਜੀ। ਨਾ ਨਾ, ਕਿਰਪਾ ਜੀ ਵਾਹਿਗੁਰੂ ਦੀ।
ਕੀ ਨਵਾਂ ਕੁਝ ਸੋਚਿਆ ਅੰਦਰ 2025 ਵਾਸਤੇ?
ਨਾ, ਸਭ ਠੀਕ ਹੈ ਜੀ, ਹਰ ਸਾਲ ਆਉਂਦੇ ਹਾਂ ਅਸੀਂ ਤਾਂ ਨਵੇਂ ਸਾਲ ਤੇ।
ਨਹੀਂ ਮਤਲਬ ਕੋਈ ਕਈ ਵਾਰ ਬੰਦਾ ਸੋਚਦਾ ਨਾ ਮੈਂ ਆਹ ਕੰਮ ਕਰੂੰਗਾ 2025 ਦੇ ਵਿੱਚ ਜਾ ਕੇ।
ਵਾਹਿਗੁਰੂ ਗੱਡੀ ਲੈਣ ਦੀ ਸੋਚੀ ਹੈ, ਮੈਂ ਗੱਡੀ ਦਵਾ ਦੇ ਤਾਂ।
ਅੱਛਾ, ਚਲੋ ਤੁਹਾਡੀ ਇੱਛਾ ਪੂਰੀ ਕਰੇ ਗੁਰੂ ਸਾਹਿਬ।
ਹਾਂਜੀ ਹਾਂਜੀ
ਤੇ ਹਰੇਕ ਸਾਲ ਆਉਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਸਾਲ ਹੋ ਗਏ? ਵੈਸੇ ਇੱਥੇ ਦੇ ਪੰਜਾਬ ਦੇ ਰਹਿਣ ਵਾਲੇ ਹੋ ਕਿ ਬੇਸਿਕਲੀ ਕਿੱਥੇ?
ਨਹੀਂ ਨਹੀਂ, ਹਰਿਆਣੇ ਦੇ ਹੈ ਸ਼ੁਰੂ ਤੋਂ ਹੀ, ਹਰ ਸਾਲ।
ਹਰਿਆਣੇ ਦੇ। ਉਹ ਵੈਸੇ ਹਰ ਸਾਲ ਆਉਂਦੇ ਹੋ ਮੱਥਾ ਟੇਕਣ? ਠੀਕ ਹੈ। ਸੋ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਧੰਨਵਾਦ।
ਹਾਂਜੀ, ਤੁਹਾਨੂੰ। ਠੀਕ।
ਤੁਸੀਂ, ਤੁਹਾਡਾ ਕੀ ਨਾਮ ਹੈ ਜੀ?
ਅਮਨਦੀਪ।
ਤੁਸੀਂ ਨਾਲ ਹੋ ਇਹਨਾਂ ਦੇ?
ਹਾਂਜੀ।
ਆ ਜਾਓ ਨਾਲ, ਆ ਜਾਓ ਫਿਰ ਮਾੜਾ ਜਿਹਾ। ਅੱਜ ਕਿਹੜੀ ਕਲਾਸ ਚ ਪੜ੍ਹਦੇ ਹੋ ਰਾਜੇ ਤੁਸੀਂ?
ਪਲੱਸ 1।
ਪਲੱਸ 1 ਚ।
ਹਾਂਜੀ।
ਗੁਰੂ ਸਾਹਿਬ ਤੋਂ ਕੀ ਮੰਗਿਆ ਫਿਰ ਅੱਜ?
ਵਿੱਦਿਆ ਦਾ ਦਾਨ ਬਖਸ਼ਿਓ।
ਵਧੀਆ ਵਧੀਆ ਹਨਾ, ਪੜ੍ਹਾਈ ਹੋਵੇ, ਵਧੀਆ ਹੁੰਦੀ ਆ ਵੈਸੇ ਪੜ੍ਹਾਈ।
ਹਾਂਜੀ।
ਪੇਪਰ ਤਾਂ ਹੋਣੇ ਨੇ ਅਜੇ ਹਨਾ?
ਹਾਂਜੀ, ਹੁਣੇ ਜੇ ਫਾਈਨਲ।
ਠੀਕ ਹੈ, ਫਾਈਨਲ ਹੋਣੇ ਨੇ, ਤਿਆਰੀ ਆ ਪੂਰੀ?
ਹਾਂਜੀ। ਹਾਂਜੀ, ਤਿਆਰੀ ਜੀ।
ਠੀਕ ਹੈ। ਤੇ ਮੱਥਾ ਟੇਕ ਲਿਆ? ਠੀਕ।
ਹਾਂਜੀ, ਟੇਕ ਲਿਆ।
ਤੇ ਵੈਸੇ ਤਾਂ ਆਪਣਾ ਜੋ ਦੇਸੀ ਮਹੀਨੇ ਦੇ ਹਿਸਾਬ ਨਾਲ ਤਾਂ ਨਵਾਂ ਸਾਲ ਸ਼ੁਰੂ ਹੋਊਗਾ ਅਪ੍ਰੈਲ ਦੇ ਵਿੱਚ ਜਾ ਕੇ ਹਨਾ।
ਹਾਂਜੀ।
ਚਲੋ ਪਤਾ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਪਤਾ ਵੈਸੇ ਜ਼ਿਆਦਾ ਇਹ ਗੱਲ ਦਾ।
ਹਾਂਜੀ।
ਤੇ ਅੱਜ ਪਤਾ ਤੁਹਾਨੂੰ ਆਪਣਾ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਵੀ ਅੱਜ ਇਤਿਹਾਸਕ ਦਿਨ ਆ?
ਨਹੀਂ ਪਤਾ।
ਪਤਾ ਨੀ? ਚਲੋ ਮੈਂ ਦੱਸ ਦਿੰਦਾ ਤੁਹਾਡੇ ਵਾਸਤੇ।
ਹਾਂਜੀ।
ਅੱਜ ਦੇ ਦਿਨ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦਾ ਜੋ ਸੰਸਕਾਰ ਕੀਤਾ ਗਿਆ ਸੀ, ਦੀਵਾਨ ਟੋਡਰਮਲ ਜੀ ਨੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਸੀ ਫਤਿਹਗੜ੍ਹ ਸਾਹਿਬ ਵਿਖੇ, ਉਹ ਤੁਹਾਨੂੰ ਪਤਾ ਹੋਣਾ ਨਾ।
ਫਤਿਹ ਸਿੰਘ ਜੀ। ਹਾਂਜੀ। ਹਾਂਜੀ।
ਤੇ ਉਹਨਾਂ ਦੀਆਂ ਜੋ ਅਸਥੀਆਂ ਸਨ, ਜੋ ਫੁੱਲ ਕੇ ਵੀ ਕਿਹਾ ਜਾਂਦਾ, ਅੰਗੀਠਾ ਸਾਂਭਣਾ ਵੀ ਕਿਹਾ ਜਾਂਦਾ, ਉਹ ਅੰਗੀਠਾ ਆਪਣੇ ਪਿੰਡ ਜੋ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੈ, ਜਿੱਥੇ ਹੁਣ ਗੁਰਦੁਆਰਾ ਸਾਹਿਬ ਆ ਸੁਸ਼ੋਭਿਤ ਹੈ, ਉੱਥੇ ਭੇਜੀਆਂ ਸੀ।
ਠੀਕ।
ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ, ਸੁਣਿਆ ਨਾਮ ਉਹਨਾਂ ਦਾ?
ਅਕਾਲੀ ਬਾਬਾ ਫੂਲਾ ਸਿੰਘ ਜੀ ਹੋਏ ਨੇ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸਜ਼ਾ ਦਿੱਤੀ ਸੀ ਜਦੋਂ ਉਹਨਾਂ ਨੇ ਗਲਤੀ ਕੀਤੀ ਸੀ।
ਠੀਕ।
ਮਤਲਬ ਬਹੁਤ ਸਤਿਕਾਰਤ ਸ਼ਖਸੀਅਤ ਨੇ, ਸਤਿਕਾਰਤ ਨਾਮ ਆ ਉਹਨਾਂ ਦਾ, ਅਕਾਲੀ ਬਾਬਾ ਫੂਲਾ ਸਿੰਘ, ਉਹਨਾਂ ਦਾ ਵੀ ਜਨਮ ਦਿਹਾੜਾ ਜੀ ਅੱਜ।
ਠੀਕ ਜੀ।
ਸਰਦਾਰ ਜੀ ਕਿੱਥੋਂ ਆਏ ਜੀ?
ਆਈ ਇੱਧਰ ਆ ਪਟਿਆਲੇ ਜੀ।
ਪਟਿਆਲੇ ਜੀ। ਮੱਥਾ ਟੇਕਣ ਲਈ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੰਗਰੇਜ਼ੀ ਮਹੀਨੇ ਦੇ ਹਿਸਾਬ ਨਾਲ ਜੇ ਨਵਾਂ ਸਾਲ ਸ਼ੁਰੂ ਆ।
ਹਾਂਜੀ ਹਾਂਜੀ।
ਤੁਹਾਡਾ ਨਾਮ ਪੁੱਤ ਕੀ ਹੈ?
ਮਹਿਕ।
ਪੂਰਾ ਨਾਮ?
ਮਹਿਕਪ੍ਰੀਤ ਕੌਰ।
ਹਾਂ, ਪੂਰਾ ਨਾਮ ਲੈਣਾ, ਠੀਕ ਹੈ। ਤੁਹਾਡਾ ਪੁੱਤ?
ਅਜੁਨੀਪ੍ਰੀਤ ਕੌਰ।
ਹਾਂ, ਦੇਖੋ ਕਿੰਨਾ ਸਿਆਣਾ ਬੱਚਾ ਹੈ ਨਾ। ਠੀਕ ਹੈ। ਕਿਹੜੀ ਕਲਾਸ ਚ ਪੜ੍ਹਦੇ ਹੋ?
ਪ੍ਰੈਪ 2।
ਠੀਕ ਹੈ। ਤੁਸੀਂ?
7th।
ਠੀਕ ਹੈ। ਤੇ ਅੱਜ ਕੀ ਮਨ ਚ ਸੋਚ ਕੇ ਗੁਰੂ ਸਾਹਿਬ ਤੋਂ ਕੀ ਅਰਦਾਸ ਕਰਨੀ ਹੈ ਜੀ?
ਬਸ ਸੁੱਖ ਸ਼ਾਂਤੀ ਜੀ ਪਰਿਵਾਰ ਵਾਸਤੇ। ਪਹਿਲਾਂ ਫਤਿਹਗੜ੍ਹ ਸਾਹਿਬ ਗਏ ਸੀ ਸ਼ਹੀਦੀ ਦਿਹਾੜੇ ਤੇ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ।
ਉੱਥੋਂ ਆਏ ਬੱਚਿਆਂ ਨਾਲ ਛੁੱਟੀ ਤੋਂ ਬਾਅਦ।
ਠੀਕ। ਤੇ ਅੱਜ ਦੇ ਦਿਨ ਦਾ ਆਪਣੇ ਸਿੱਖ ਇਤਿਹਾਸ ਦੇ ਵਿੱਚ ਵੀ ਬਹੁਤ ਵੱਡਾ ਸੰਬੰਧ ਆ, ਯੋਗਦਾਨ ਆ, ਉਹਦੇ ਬਾਰੇ ਹੈ ਕੁਝ ਚਾਨਣਾ ਜੀ ਅੱਜ ਦੇ ਦਿਨ ਬਾਰੇ? ਠੀਕ। ਚਲੋ ਮੈਂ ਦੱਸ ਦਿੰਦਾ ਬੱਚਿਆਂ ਨੂੰ ਵੀ ਹਨਾ, ਪਤਾ ਲੱਗ ਜੂ। ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਜਦੋਂ ਫਤਿਹਗੜ੍ਹ ਸਾਹਿਬ ਵਿਖੇ ਸਰਹੰਦ ਵਿਖੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਛੋਟੇ ਸਾਹਿਬਜ਼ਾਦਿਆਂ ਨੂੰ। ਉਹ ਤੋਂ ਬਾਅਦ ਚ ਦੀਵਾਨ ਟੋਡਰਮਲ ਨੇ ਜੋ ਜ਼ਮੀਨ ਦੁਨੀਆ ਦੀ ਸਭ ਤੋਂ ਮਹਿੰਗੀ ਖਰੀਦੀ ਸੀ, ਉੱਥੇ ਅੰਤਿਮ ਸੰਸਕਾਰ ਤੋਂ ਬਾਅਦ ਜੋ ਆਪਾਂ ਅੰਗੀਠਾ ਸਾਂਭਣਾ ਕਹਿੰਦੇ ਆ ਜਾਂ ਫੁੱਲ ਚੁਗਣਾ ਜਾਂ ਅਸਥੀਆਂ ਵੀ ਕਹਿ ਦਿੰਦੇ ਨੇ ਹਨਾ, ਉਹਨਾਂ ਨੂੰ ਸਾਂਭ ਕੇ ਆਪਣੇ ਪਿੰਡ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਿੰਡ ਆ, ਉੱਥੇ ਭੇਜੀਆਂ ਸੀ, ਜਿੱਥੇ ਕਿ ਹੁਣ ਵੀ ਸੁਸ਼ੋਭਿਤ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਉਹ।
ਹਾਂਜੀ।
ਤੇ ਇੱਕ ਤਾਂ ਉਹ ਹੈ ਜੀ, ਤੇ ਇੱਕ ਦੂਜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਦਾ ਜਨਮ ਦਿਹਾੜਾ ਵੀ ਹੈ ਜੀ।
ਹਾਂਜੀ।
ਤੇ ਇਹ ਮੈਂ ਬੱਚਿਆਂ ਨੂੰ ਤਾਂ ਦੱਸਿਆ ਕਿਉਂਕਿ ਇਹਨਾਂ ਨੂੰ ਪਤਾ ਲੱਗੂ ਗਾਹਾਂ, ਇਹਨਾਂ ਨੇ ਹੀ ਸਾਂਭਣਾ ਹਨਾ, ਇਹਨਾਂ ਦਾ ਹੀ ਸਭ।
ਸਹੀ ਹੈ ਜੀ।
ਪੜ੍ਹਦੇ ਹੋ ਨੇ ਪੁੱਤ ਇਤਿਹਾਸ? ਠੀਕ ਆ, ਪੜ੍ਹਨਾ ਜ਼ਿਆਦਾ ਤੋਂ ਜ਼ਿਆਦਾ ਇਤਿਹਾਸ ਜ਼ਰੂਰ। ਠੀਕ, ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ। ਪੁੱਤ ਕੀ ਨਾਮ ਹੈ?
ਮਨਜੋਤ ਸਿੰਘ।
ਹਾਂਜੀ?
ਮਨਜੋਤ ਸਿੰਘ।
ਮਨਜੋਤ ਸਿੰਘ, ਇੰਨਾ ਸੋਹਣਾ ਨਾਮ ਆ, ਤੁਸੀਂ ਹੌਲੀ ਹੌਲੀ ਬੋਲਦੇ ਹੋ।
ਜੋਤ ਬੋਲੋ ਪੁੱਤ।
ਉੱਚੀ ਬੋਲੋ, ਉੱਚੀ ਦੇ ਕੇ ਬੋਲੋ। ਮਨਜੋਤ ਸਿੰਘ, ਸਰਦਾਰ ਮਨਜੋਤ ਸਿੰਘ।
ਮਨਜੋਤ ਸਿੰਘ।
ਹਾਂ, ਕਿਹੜੀ ਕਲਾਸ ਚ ਪੜ੍ਹਦੇ ਹੋ?
UKG।
UKG ਚ। ਵਾਹ ਜੀ ਵਾਹ, ਐਡੀ ਕਲਾਸ ਚ ਹੋ ਗਿਆ ਤੂੰ। ਕਿਵੇਂ ਚੱਲਦੀ ਹੈ ਪੜ੍ਹਾਈ?
ਠੀਕ।
ਹੈ?
ਠੀਕ।
ਠੀਕ ਚੱਲਦੀ ਹੈ। ਕਿਤੇ ਆਪਣੇ ਜਿਵੇਂ ਕੇਂਦਰ ਸਰਕਾਰ ਨਾਲ ਰੌਲਾ ਚੱਲਦਾ, ਉਵੇਂ ਤਾਂ ਨਹੀਂ ਰੌਲਾ ਚੱਲਦਾ ਪੜ੍ਹਾਈ ਨਾਲ? ਹੈ?
ਨਹੀਂ।
ਬਣੀ ਹੋਈ ਆ। ਠੀਕ। ਅੱਜ ਮੱਥਾ ਟੇਕਣ ਲਈ ਆਏ ਹੋ?
ਜਸ।
ਕੀ ਮੰਗਣਾ ਬਾਬਾ ਜੀ ਤੋਂ? ਨਵੇਂ ਸਾਲ 'ਚ ਕੀ ਲੈਣਾ? ਖਿਡੌਣੇ? ਹੈ, ਉਹ ਤਾਂ ਪਾਪਾ ਨੇ ਦਵਾ ਦੇਣੇ ਆ। ਹੈ, ਕੀ ਮੰਗਣਾ ਹੋਰ ਬਾਬਾ ਜੀ ਤੋਂ?
ਬੋਲ ਜ਼ੋਰ ਤੋਂ।
ਸੋਚਦਾ ਕਿ ਦੱਸਣਾ ਨਹੀਂ।
ਸ਼ਰਮ ਨਾਲ ਬੋਲ।
ਕਿਹੜੀ ਜਗ੍ਹਾ ਤੋਂ ਆਏ ਵੀਰੇ?
ਅਸੀਂ ਹਿਮਾਚਲ ਤੋਂ ਆਏ ਹਾਂ, ਬਘੇਰੀ ਸਾਈਡ ਤੋਂ।
ਅੱਛਾ, ਉੱਥੇ ਰਹਿੰਦੇ ਹੋ ਹਿਮਾਚਲ 'ਚ?
ਹਾਂਜੀ ਹਾਂਜੀ, ਹਿਮਾਚਲ।
ਨਾਲ ਕਹਿੰਦੇ ਉੱਧਰ punjabi ਲੈ ਨਹੀਂ ਸਕਦੇ ਜ਼ਮੀਨ, ਕਿ ਸ਼ੁਰੂ ਤੋਂ ਰਹਿੰਦੇ ਹੋ ਉੱਧਰ?
ਉੱਥੇ ਰਹਿੰਦੇ ਆ ਸ਼ੁਰੂ ਤੋਂ ਹੀ ਨਾ।
ਅੱਛਾ, ਮਤਲਬ ਆਪਣੀ ਮਲਕੀਅਤ ਪ੍ਰਾਪਰਟੀ ਆ ਤੁਹਾਡੀ ਉੱਧਰ?
ਹਾਂ ਹਾਂ, ਆਪਣੀ ਮਲਕੀਤ ਸਾਰੀ ਹੈ ਨਾ।
ਉੱਧਰ ਦੇ ਫਿਰ ਡਾਕੂਮੈਂਟ ਵਗੈਰਾ ਹੋਣਗੇ ਤੁਹਾਡੇ ਕੋਲ ਉੱਧਰ?
ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ।
ਦਾਦੇ ਪੜਦਾਦੇ ਸਾਰੀ ਮਤਲਬ ਉੱਥੇ ਹੀ ਹੈ ਸਾਡੀ ਜੋ ਵੀ ਹੈ ਨਾ।
ਅੱਛਾ, ਵੀ ਜਿਹੜੇ ਪੁਰਾਣੇ ਰਹਿੰਦੇ ਨੇ ਉਹ ਲੈ ਸਕਦੇ ਨੇ, ਉਹ ਨਹੀਂ ਕੋਈ ਨਵਾਂ ਨਹੀਂ ਲੈ ਸਕਦਾ ਜਾ ਕੇ?
ਨਵਾਂ ਹੁਣ ਗੌਰਮੈਂਟ ਨੇ ਬੰਦ ਕੀਤਾ ਹੋਇਆ ਹੈ ਨਾ।
ਹਾਂ, ਬਾਹਰਲੇ ਨਹੀਂ ਲੈ ਸਕਦੇ, ਇਹੀ ਮਤਲਬ ਚਰਚਾ ਤਾਂ ਇਹੀ ਆ ਬਾਕੀ ਸੋਸ਼ਲ ਮੀਡੀਆ ਤੇ ਤਾਂ।
ਹਾਂ, ਹਾਂਜੀ ਹਾਂਜੀ, ਇਹੀ ਹੈ।
ਠੀਕ। ਤੇ ਅੱਜ ਦਾ ਆਪਣੇ ਸਿੱਖ ਇਤਿਹਾਸ ਦੇ ਵਿੱਚ ਵੀ ਬਹੁਤ ਵੱਡਾ ਦਿਨ ਅੱਜ ਦਾ, ਉਹ ਪਤਾ ਤੁਹਾਨੂੰ ਇਤਿਹਾਸ ਜੀ ਅੱਜ ਦਾ?
ਹਾਂ, ਇਤਿਹਾਸ ਅੱਜ ਦਾ ਜੀ, ਅੱਜ ਦਾ ਨਵੇਂ ਸਾਲ ਤੇ ਉੱਦਾਂ ਵੀ ਚਲੋ ਪਰਮਾਤਮਾ ਦਾ ਲੜ।
ਹਾਂਜੀ। ਹਾਂ, ਉਹ ਅੰਗਰੇਜ਼ੀ ਮਹੀਨੇ ਦੇ ਹਿਸਾਬ ਨਾਲ ਹੈ, ਵੈਸੇ ਆਪਣਾ ਜੋ ਸਿੱਖ ਧਰਮ ਦੇ ਹਿਸਾਬ ਦੇ ਨਾਲ ਜਾਂ ਦੇਸੀ ਮਹੀਨੇ ਦੇ ਹਿਸਾਬ ਦੇ ਨਾਲ ਅਪ੍ਰੈਲ 'ਚ ਸ਼ੁਰੂ ਹੁੰਦਾ ਨਵਾਂ ਸਾਲ।
ਠੀਕ ਹੈ ਜੀ।
ਇਹ ਅੰਗਰੇਜ਼ੀ ਮਹੀਨੇ ਦੇ ਹਿਸਾਬ ਨਾਲ ਅੱਜ ਤੋਂ 1 ਜਨਵਰੀ ਤੋਂ। ਤੇ ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਤੁਸੀਂ ਬੱਚਿਆਂ ਨੂੰ ਵੀ ਜ਼ਰੂਰ ਦੱਸਿਓ ਤੇ ਅੱਗੇ ਵੀ।
ਹਾਂ, ਹਾਂਜੀ ਹਾਂਜੀ। ਠੀਕ ਹੈ ਜੀ।
ਵੈਸੇ ਸਿੱਖ ਇਤਿਹਾਸ ਪੜ੍ਹਾਉਂਦੇ ਹੁੰਦੇ ਹੋ ਇਹਨਾਂ ਨੂੰ, ਦੱਸਦੇ ਹੁੰਦੇ ਹੋ ਜਿਵੇਂ?
ਇਹਨੂੰ ਇਹ ਭਾਣਜਾ ਮੇਰਾ ਨਾ, ਐਵੇਂ ਮਾਮਾ ਲੱਗਦਾ ਇਹਦਾ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਇਹ ਆਏ ਹੋਏ ਸੀ ਮੈਂ।
ਚਲੋ ਫਿਰ ਤੁਹਾਡੀ ਤਾਂ ਜ਼ਿੰਮੇਵਾਰੀ ਡਬਲ ਬਣ ਗਈ। ਮਾਂ ਤਾਂ ਇੱਕ ਵਾਰ ਤੁਸੀਂ ਦੋ ਵਾਰ ਮਾਂ ਹੋ ਗਏ, ਮਾਂ ਮਾਂ ਤਾਂ ਦੋ ਵਾਰ ਮਾਂ ਕਹੇ ਤੇ ਮਾਮਾ ਬਣਦਾ, ਤੁਹਾਡੀ ਡਬਲ ਜ਼ਿੰਮੇਵਾਰੀ ਹੈ।
<laughs> ਹਾਂਜੀ ਹਾਂਜੀ, ਇਹ ਤਾਂ ਹਾਂ, ਇਹ ਤਾਂ ਹੈ ਜੀ।
ਤੇ ਮਤਲਬ ਵੈਸੇ ਵੀ ਦੱਸਿਆ ਕਰੋ ਜ਼ਰੂਰ, ਜਿਵੇਂ ਗੁਰੂ ਸਾਹਿਬ ਇੱਥੇ ਆਏ ਹੋ ਤੇ ਥੋੜ੍ਹਾ ਜਿਹਾ ਦੱਸਿਆ ਕਰੋ ਮੋਟਾ ਮੋਟਾ ਬੱਚਿਆਂ ਨੂੰ, ਕਿਉਂਕਿ ਜਿਵੇਂ ਜਿਵੇਂ ਵੱਡਾ ਹੋਈ ਜਾਊ ਫਿਰ ਹੋਰ ਬਰੀਕੀ 'ਚ ਦੱਸਦੇ ਹੋ ਨਾ।
ਠੀਕ ਹੈ ਜੀ। ਹਾਂਜੀ ਹਾਂਜੀ।
ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ ਤੇ ਉਹਨਾਂ ਦਾ ਜੋ ਅੰਗੀਠਾ ਸਾਂਭਿਆ ਸੀ, ਜੋ ਅਸਥੀਆਂ ਸੀ, ਉਹ ਟੋਡਰਮਲ ਜੀ ਨੇ ਸੰਗਰੂਰ ਜ਼ਿਲ੍ਹੇ 'ਚ ਉਹਨਾਂ ਦਾ ਪਿੰਡ ਸੀ, ਜੱਦੀ ਪਿੰਡ, ਉੱਥੇ ਭੇਜੀਆਂ ਸੀ।
ਅੱਛਾ।
ਹੁਣ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਉੱਥੇ, ਉਹਨਾਂ ਦੀਆਂ ਅਸਥੀਆਂ ਹੁਣ ਵੀ ਉੱਥੇ ਸੁਸ਼ੋਭਿਤ ਨੇ।
ਅੱਛਾ ਜੀ, ਠੀਕ ਹੈ। ਅੱਛਾ ਜੀ।
ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਅਕਾਲੀ ਬਾਬਾ ਫੂਲਾ ਸਿੰਘ, ਉਹਨਾਂ ਦਾ ਜਨਮ ਦਿਹਾੜਾ ਜੀ ਅੱਜ।
ਠੀਕ ਹੈ ਜੀ।
ਹਾਂਜੀ, ਠੀਕ।
ਠੀਕ।
ਬਹੁਤ ਬਹੁਤ ਧੰਨਵਾਦ ਜੀ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਧੰਨਵਾਦ, ਸਤਿ ਸ੍ਰੀ ਅਕਾਲ ਜੀ। ਆਪ ਨੂੰ ਵੀ ਬਹੁਤ ਵਧੀਆ।
ਧੰਨਵਾਦ।
ਆਰਤੀ।
ਆਰਤੀ, ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ ਦੇ ਵਿੱਚ?
10th।
ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਨਿਸ਼ਾ।
ਤੁਹਾਡਾ ਬੇਟੇ?
ਪ੍ਰਾਚੀ।
ਠੀਕ। ਪਹਿਲਾਂ ਤਾਂ ਇੱਕ ਆਊਟ ਆਫ ਸਿਲੇਬਸ ਤੁਹਾਨੂੰ ਸਵਾਲ ਪੁੱਛਦਾ, ਇਹ ਤੁਹਾਨੂੰ ਕੀ ਲੱਗਦਾ ਅੱਜ ਕੱਲ੍ਹ ਬੱਚਿਆਂ ਦੇ ਇੰਨੀ ਮਤਲਬ ਐਨਕਾਂ ਪਹਿਲਾਂ ਹੀ ਕਿਉਂ ਲੱਗ ਜਾਂਦੀਆਂ ਨੇ? ਆਪਣੇ ਟਾਈਮ 'ਚ ਜਿਵੇਂ ਪਹਿਲੇ ਨੇ ਉਹਨਾਂ ਦੇ ਨਹੀਂ ਹਲੇ ਤੱਕ ਵੀ ਨਹੀਂ ਲੱਗੀਆਂ, ਜਿਵੇਂ ਤੁਹਾਡੇ ਵੀ ਨਹੀਂ ਲੱਗੀ ਹੋਈ ਮੈਨੂੰ ਲੱਗਦਾ ਹੈ ਨਾ, ਜਾਂ ਹੋਰ ਵੀ ਮਤਲਬ ਲੱਗੀ ਨਹੀਂ ਪਹਿਲਾਂ ਦੇ, ਅੱਜ ਕੱਲ੍ਹ ਬੱਚਿਆਂ ਦੇ ਬਹੁਤ ਛੇਤੀ ਲੱਗ ਜਾਂਦੀਆਂ ਨੇ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਾਰਨ ਜੀ?
ਇਹ ਕਮਜ਼ੋਰੀ ਪਿੱਛੋਂ, ਖਾਣ ਪੀਣ ਦੇ।
ਵੀ ਖਾਂਦੇ ਪੀਂਦੇ ਨਹੀਂ ਹੈ ਨਾ, ਫਾਸਟ ਫੂਡ ਵਗੈਰਾ ਜ਼ਿਆਦਾ ਖਾਂਦੇ ਨੇ, ਇਹ ਕਾਰਨ ਹੀ ਹੋ ਸਕਦਾ ਨਾ।
ਹਾਂਜੀ, ਖਾਂਦੇ ਪੀਂਦੇ। ਹਾਂਜੀ। ਹਾਂਜੀ।
ਠੀਕ ਹੈ। ਤੇ ਮੱਥਾ ਟੇਕਣ ਲਈ ਆਏ ਹੋ ਜੀ ਅੱਜ?
ਹਾਂਜੀ।
ਟੇਕ ਲਿਆ ਜੀ?
ਹਾਂਜੀ।
ਕੀ ਮੰਗਿਆ ਗੁਰੂ ਸਾਹਿਬ ਤੋਂ ਨਵੇਂ ਸਾਲ ਲਈ?
ਬਸ ਸਭ ਲਈ ਦੁਆਵਾਂ।
ਠੀਕ ਹੈ, ਸਰਬੱਤ ਦਾ ਭਲਾ।
ਹਾਂਜੀ।
ਤੁਸੀਂ ਕੀ ਮੰਗਿਆ ਪੁੱਤ? ਪੜ੍ਹਾਈ?
ਸੇਮ।
ਹਾਂਜੀ।
ਪੜ੍ਹਾਈ ਜ਼ਿਆਦੇ ਜ਼ਿਆਦੇ ਹੈ ਨਾ। ਕਿਹੜੀ ਕਲਾਸ 'ਚ ਪੜ੍ਹਦੇ ਹੋ?
10th 'ਚ।
ਠੀਕ ਹੈ। ਤੇ ਤੁਸੀਂ?
ਪਲੱਸ 2।
ਪਲੱਸ 2। ਕਿਹੜੀ ਸਟਰੀਮ ਰੱਖੀ ਹੋਈ ਹੈ?
ਕਾਮਰਸ।
ਕਾਮਰਸ। ਵਧੀਆ ਚੱਲ ਰਹੀ ਹੈ ਪੜ੍ਹਾਈ? ਬਣਦੀ ਹੈ ਪੜ੍ਹਾਈ ਨਾਲ? ਠੀਕ ਹੈ, ਠੀਕ ਹੈ। ਚਲੋ, ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ ਤੁਹਾਨੂੰ ਜੀ। ਤੁਹਾਡੀਆਂ ਤੁਸੀਂ ਅਰਦਾਸਾਂ ਬੇਨਤੀਆਂ ਕੀਤੀਆਂ ਨੇ, ਗੁਰੂ ਸਾਹਿਬ ਪੂਰੀਆਂ ਕਰਨ ਜੀ। ਧੰਨਵਾਦ। ਸੰਗਤ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਇਸ ਸਮੇਂ ਤੁਹਾਡੇ ਲਈ ਇਹ ਉਪਰਾਲਾ ਲੈ ਕੇ ਹਾਜ਼ਰ ਹੋਏ ਸੀ। ਸੋ ਕੀ ਕਹਿਣਾ ਤੁਹਾਡਾ ਇਸ ਉਪਰਾਲੇ ਬਾਰੇ, ਤੇ ਇਸ ਤਰ੍ਹਾਂ ਦੇ ਉਪਰਾਲੇ ਅੱਗੇ ਲਈ ਵੀ ਲੈ ਕੇ ਆਉਂਦੇ ਰਹਾਂਗੇ। ਤੇ ਜੇਕਰ ਤੁਹਾਡਾ ਕੋਈ ਸੁਝਾਅ ਹੋਵੇ, ਕੋਈ ਸਵਾਲ ਹੋਵੇ ਜੋ ਤੁਸੀਂ ਚਾਹੁੰਦੇ ਹੋ ਸੰਗਤ ਦੇ ਨਾਲ ਕਰਨੇ ਚਾਹੀਦੇ ਨੇ, ਜਾਂ ਫਿਰ ਜਿਵੇਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਗਟ ਦਿਵਸ ਵੀ ਆ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਵੀ ਉਪਰਾਲੇ ਲੈ ਕੇ ਆਵਾਂਗੇ, ਉਹਦੇ ਰਿਲੇਟਡ ਵੀ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋਵੋ ਜਾਂ ਕੋਈ ਤੁਹਾਡੇ ਸਵਾਲ ਹੋਣ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਮਿਲਾਂਗੇ ਜਲਦ ਤੋਂ ਫਿਰ ਤੋਂ ਇਸ ਤਰ੍ਹਾਂ ਦੇ ਕਿਸੇ ਹੋਰ ਨਵੇਂ ਉਪਰਾਲੇ ਦੇ ਨਾਲ। ਓਨੇ ਸਮੇਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।